ਪੂਰਾ ਦਸ ਕਰੋੜ ਰੁਪਈਆ ਸ਼ੜਕ ਤੇ ਡਿੱਗਿਆ ਪਿਆ, ਮਾਲਕਾਂ ਨੂੰ ਚੱਕ ਕੇ ਜੇਬ 'ਚ ਪਾਤਾ ਬਾਈ ਬੂਟੇ ਨੇ। ਆਹ ਬਿਲਡਿੰਗ ਸ਼ੜਕ ਦੇ ਵਿੱਚ ਆ ਗਈ ਸੀ ਤੇ ਇਹ ਬਿਲਡਿੰਗ ਨੂੰ ਮਾਲਕਾਂ ਨੇ ਵੀ ਸੋਚ ਲਿਆ ਸੀ ਵੀ ਢਾਉਣਾ ਹੀ ਪਊਗਾ। ਸ਼ੁਰੂ ਵੀ ਕਰਤੀ ਸੀ ਢਾਉਣੀ, ਆਹ ਦੇਖੋ ਸ਼ੁਰੂ ਵੀ ਕਰਤੀ ਸੀ। ਇਧਰਲੇ ਪਾਸੇ ਖੂੰਜੇ 'ਚ ਤੁਸੀਂ ਦੇਖੋਗੇ ਕਿ ਇਹਨੂੰ ਸ਼ੁਰੂ ਕਰਤਾ ਸੀਗਾ ਢਾਉਣਾ, ਪਰ ਉਸ ਤੋਂ ਬਾਅਦ ਬਾਈ ਬੂਟੇ ਦੀ ਇੱਕ ਵੀਡੀਓ ਇਹਨਾਂ ਦੇ ਨਿਗਾਹ ਪਈ। ਇਹਨਾਂ ਨੇ ਕਿਹਾ ਕਿ ਇੰਨੀ ਵੱਡੀ ਇਮਾਰਤ ਆ, ਕੀ ਤੁਸੀਂ ਸਾਡੀ ਇਮਾਰਤ ਪਿੱਛੇ ਕਰਕੇ ਦੇ ਦਿਓਗੇ, ਸ਼ੜਕ ਦੇ ਵਿੱਚ ਆ ਗਈ ਆ। ਤਾਂ ਇਹ ਕਹਿੰਦੇ ਗੱਲ ਹੀ ਕੋਈ ਨਹੀਂ। ਇੱਥੇ ਆਏ ਲੋਕ ਵੇਖ ਰਹੇ ਆ, ਇੰਨੇ ਲੋਕ, ਤੇ ਇਹ ਸਾਰੇ ਲੋਕਾਂ ਨੂੰ ਜੇ ਪੁੱਛੀਏ ਤਾਂ ਇਹ ਕਹਿੰਦੇ ਆ ਵੀ ਨਹੀਂ, ਇਹ ਹੋ ਨਹੀਂ ਸਕਦਾ। ਬੂਟੇ ਬਾਈ, ਜੋ ਹੋ ਹੀ ਨਹੀਂ ਸਕਦਾ, ਲੋਕ ਮੰਨ ਹੀ ਨਹੀਂ ਰਹੇ ਹੋ ਸਕਦਾ, ਤੈਨੂੰ ਕਿਵੇਂ ਲੱਗਿਆ ਵੀ ਹੋ ਜਾਊਗਾ?
ਬਾਈ ਲੋਕਾਂ ਦੇ ਪਹਿਲਾਂ ਦਰਸ਼ਕਾਂ ਦਾ ਸਤਿ ਸ੍ਰੀ ਅਕਾਲ, ਧੰਨਵਾਦ।
ਹਾਂ
ਤੇ ਬੇਨਤੀ ਇਹ ਆ ਬਾਈ ਜੀ, ਇਹ ਲੋਕਾਂ ਵਾਸਤੇ ਨਵਾਂ ਹੋਣਾ, ਆਪਣੇ ਵਾਸਤੇ ਕਿਹੜਾ ਨਵਾਂ?
ਹਾਂ
ਆਪਾਂ ਤਾਂ ਐਡੀਆਂ ਐਡੀਆਂ ਬਿਲਡਿੰਗਾਂ ਪਹਿਲਾਂ ਵੀ ਤੇ ਹੁਣ ਵੀ ਆਪਾਂ ਕਰ ਰਹੇ ਆ।
ਹੂੰ
ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੰਨੀ ਲੇਬਰ ਲੱਗ ਚੁੱਕੀ ਆ ਇੰਨੇ ਵੱਡੇ ਪੱਧਰ ਤੇ, ਕਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ, ਨਿਗਾਹ ਨਹੀਂ ਜਾ ਰਹੀ, ਤੇ ਉੱਥੋਂ ਤੱਕ ਲੇਬਰ ਲੱਗੀ ਹੋਈ ਆ।
ਹਾਂ ਹੂੰ ਹੂੰ ਹੂੰ
ਤੇ ਇਹ ਏਰੀਆ ਘੱਟ ਤੋਂ ਘੱਟ ਵੀਹ ਹਜ਼ਾਰ ਸਕੁਅਰ ਫੁੱਟ ਆ ਬਾਈ।
ਵੀਹ ਹਜ਼ਾਰ ਸਕੁਅਰ ਫੁੱਟ ਆ। ਤੂੰ ਕਹਿੰਦਾ ਲੇਬਰ ਨਹੀਂ ਮਿਲਦੀ, ਮੈਨੂੰ ਐ ਲੱਗਦਾ ਵੀ ਤੇਰੇ ਕੰਮ ਤੇ ਦਰਸ਼ਕ ਬਹੁਤ ਜ਼ਿਆਦਾ, ਇੱਥੇ ਸਟੇਡੀਅਮ ਬਣਾਉਣਾ ਪੈਣਾ।
ਬਿਲਕੁਲ ਬਾਈ, ਬਿਲਕੁਲ
ਇੰਨਾ ਸਾਰੇ ਬੰਦਿਆਂ ਨੂੰ ਤੂੰ ਕਹਿ ਸਕਦਾ ਵੀ ਸਾਡੇ ਨਾਲ ਕੰਮ ਕਰਾਉਣ ਲੱਗ ਜਾਊ, ਮੈਨੂੰ ਪਤਾ ਸਿਖਾ ਲੇਗਾ।
ਬਿਲਕੁਲ ਬਿਲਕੁਲ, ਹਾਂ ਬਾਈ ਜ਼ਰੂਰ, ਕਿਉਂ ਨਹੀਂ ਆਪਾਂ।
ਬਾਈ ਬੂਟੇ, ਇਮਾਰਤ ਬਹੁਤ ਵੱਡੀ ਆ ਯਾਰ, ਵਿੱਚੋਂ ਬਹੁਤ ਕਹਿੰਦੇ ਯਾਰ ਅਲੀਸ਼ਾਨ ਬਣੀ ਆ ਯਾਰ, ਇੱਕ ਕਮਰੇ 'ਚ ਵੀਹ ਵੀਹ ਲੱਖ ਰੁਪਈਆ, ਤੀਹ ਤੀਹ ਲੱਖ ਰੁਪਈਆ ਲੱਗਿਆ ਹੋਇਆ।
ਹਾਂਜੀ ਬਾਈ ਜੀ, ਬਿਲਕੁਲ ਬਿਲਕੁਲ ਬਾਈ, ਵੱਡੇ ਇਹ ਦੂਸਰੇ ਜਿਹੜੇ ਸੈਲੀਬ੍ਰਿਟੀਆਂ ਵਾਸਤੇ ਹੋਟਲ ਹੈਗਾ, ਵੱਡੇ ਲੋਕ ਆ ਕੇ ਇਹ ਹੋਟਲ ਦੇ ਵਿੱਚ ਠਹਿਰਦੇ ਆ।
ਅੱਛਾ, ਹਾਂ,
ਹਾਂਜੀ
ਇਹ ਕਹਿੰਦੇ ਵੀ ਜਦੋਂ ਵੀ ਇੱਧਰ ਲਾਹੌਰ ਵਾਲੇ ਪਾਸੇ ਕੋਈ ਵੱਡੇ ਲੀਡਰ, ਵੱਡੇ ਸੈਲੈਬ੍ਰਿਟੀ ਆਉਂਦੇ ਆ ਤਾਂ ਉਹ ਇਸੇ ਹੋਟਲ ਦੇ ਵਿੱਚ ਠਹਿਰਦੇ ਸੀ। ਪਰ ਇਸ ਹੋਟਲ ਦੇ ਆਹ ਦੇਖੋ, ਇਹਨੂੰ ਤੋੜਨਾ ਪੈਣਾ ਸੀ। ਆਹ ਦੇਖੋ ਕਿਵੇਂ ਝੂਮਰ ਝਾਮਰ ਉਵੇਂ ਲੱਗੇ ਪਏ, ਇੱਕ ਚੀਜ਼ ਨਹੀਂ, ਕੋਈ ਪੱਖਾ ਨਹੀਂ ਲਾਇਆ, ਉਹ ਸ਼ੋਕੇਸ ਉਵੇਂ ਲੱਗੇ ਪਏ ਆ, ਉਵੇਂ ਫਿਟਿੰਗਾਂ, ਉਵੇਂ ਟੂਟੀਆਂ, ਉਵੇਂ ਸਭ ਕੁਝ ਲੱਗਿਆ, ਐਂ ਦੇ ਦੇਣੀ ਆਪਾਂ।
ਬਿਲਕੁਲ, ਹਾਂਜੀ ਬਾਈ। ਥੱਲੇ ਤਾਂ ਬਾਈ ਜੀ ਦੁਕਾਨਾਂ ਟਾਈਪ ਬਣਿਆ ਹੋਇਆ ਇਹ, ਥੱਲੇ ਤਾਂ ਐਡੀ ਡੈਕੋਰੇਸ਼ਨ ਹੈ ਨਹੀਂ।
ਹੂੰ
ਜੇ ਤੁਸੀਂ ਉੱਪਰ ਜਾ ਕੇ ਆਪਾਂ ਦੇਖੀਏ ਨਾ, ਬਹੁਤ ਵੱਡੇ ਪੱਧਰ ਤੇ ਖਰਚਾ ਹੋਇਆ ਵਾ ਇਹਨਾਂ ਦੇ।
ਉੱਪਰ ਜਦੋਂ ਉੱਪਰ ਇਹਦੇ ਉੱਪਰ ਚੜੋਗੇ
ਹਾਂਜੀ ਹਾਂਜੀ, ਇਹ ਚਾਰ ਮੰਜ਼ਿਲਾ ਜੀ ਇਹ।
ਚਾਰ ਮੰਜ਼ਲਾ।
ਹਾਂਜੀ,
ਤੇ ਬੂਟੇ ਬਾਈ, ਜਦੋਂ ਆਪਾਂ ਇਹਦੇ ਨਾਲ ਕਿੰਨੇ ਚਿਰ ਦੀ ਗੱਲ ਕੀਤੀ ਆ, ਕਿੰਨੇ ਚਿਰ ਚ ਆਪਾਂ ਇਹਨੂੰ ਦੇ ਦੇਣਾ ਹੈਂਡ ਓਵਰ?
ਆਪਾਂ ਵੈਸੇ ਇਹਨਾਂ ਤੋਂ ਤਿੰਨ ਮਹੀਨੇ ਦਾ ਟਾਈਮ ਲਿਆ ਸੀ ਬਾਈ, ਇਹਨਾਂ ਨੂੰ ਆਪਾਂ ਢਾਈਆਂ ਮਹੀਨਿਆਂ ਦੇ ਵਿੱਚ ਇਹਨਾਂ ਦੇ ਹਵਾਲੇ ਕਰ ਦੇਣਾ।
ਅੱਛਾ, ਢਾਈਆਂ ਮਹੀਨਿਆਂ ਚ ਕਰ ਦੇਣਾ।
ਹਾਂ ਹਾਂ, ਜਿਹੜੇ ਆਪਣੀ ਸੈਟਿੰਗ ਨੂੰ ਬਾਈ ਜੀ, ਤੁਹਾਨੂੰ ਅੱਗੇ ਵਾਂਗੂ ਤੁਹਾਨੂੰ ਪਤਾ ਹੀ ਆ, ਤੁਸੀਂ ਕਹਿੰਦੇ ਹੁੰਦੇ ਹੋ ਵੀ ਬੂਟਾ ਸਾਡਾ ਗੁਆਂਢੀ ਇੰਨਾ ਭਜਾਉਂਦਾ ਮਕਾਨ ਨੂੰ ਵੀ ਗੁਆਂਢੀਆਂ ਦੇ ਘਰੇ ਨਾ ਲੈ ਜੇ, ਉਹ ਗੱਲ ਵਾਂਗੂ ਵੀ ਇਹਦਾ ਵੀ ਇਸ ਤਰ੍ਹਾਂ ਹੀ ਆ।
ਹੂੰ ਹੂੰ ਹਾਂ
ਇਹਨੂੰ ਸੈਟਿੰਗ ਨੂੰ ਦੋ ਮਹੀਨੇ ਲੱਗ ਗਏ ਕਿਉਂਕਿ ਮਕਾਨ ਜ਼ਿਆਦਾ ਵੱਡਾ ਸੀ, ਤੇ ਇੱਕ ਦਿਹਾੜੀ ਦੇ ਵਿੱਚ ਆਪਾਂ ਇਹਨੂੰ ਜਿੱਥੇ ਲਿਜਾਣਾ ਪੰਦਰਾਂ ਫੁੱਟ ਸਾਈਡ ਤੇ ਲਿਜਾਣਾ, ਪੰਦਰਾਂ ਫੁੱਟ ਇਹਨੇ ਸ਼ਾਮ ਤੱਕ ਚਲੇ ਜਾਣਾ।
ਹੂੰ ਹੂੰ ਪੱਖੇ ਦੇਖ ਉਵੇਂ ਚੱਲੀ ਜਾਂਦੇ ਪ੍ਰੀਤ ਤੁਰਦੀ ਬਿਲਡਿੰਗ ਦੇ ਵਿੱਚ। ਹੈਂ, ਤੇ ਇਹ ਤੁਸੀਂ ਇੱਕ ਗੱਲ ਇਹ ਦੇਖੋ ਵੀ ਇਹ ਬੰਦੇ ਨੇ ਇਹਨੂੰ ਸਾਰੇ ਪਾਸਿਓਂ ਛੜਾਇਆ, ਕਿਵੇਂ ਇੱਕ ਇੱਕ ਗੀਟਾ ਫਿੱਟ ਕੀਤਾ, ਕਿਵੇਂ ਚੈਨਰ ਫਿੱਟ ਕੀਤੇ ਕੱਲੀ ਕੱਲੀ ਥੱਲੇ ਹੈ।
ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਬਾਈ, ਵਿੱਚ ਕ੍ਰਿਬ ਲਾ ਕੇ ਤਾਂ ਤੱਕ ਦੀ ਆਪਾਂ ਮਜ਼ਬੂਤੀ ਦਾ ਹਰ ਇੱਕ ਚੀਜ਼ ਦਾ ਆਪਾਂ ਧਿਆਨ ਰੱਖਿਆ ਗਿਆ।
ਹੂੰ ਹੂੰ
ਬਾਕੀ ਐਂ ਹੁੰਦਾ ਆਪਣੇ ਦਰਸ਼ਕਾਂ ਦੇ ਆਉਂਦੇ ਹੁੰਦੇ ਫੋਨ ਵੀ ਤੂੰ ਯਾਰ ਦੋ ਮੰਜ਼ਲੀ, ਤਿੰਨ ਮੰਜ਼ਲੀ, ਚਾਰ ਮੰਜ਼ਲੀ ਤੁਸੀਂ ਮੂਵ ਕਰ ਸਕਦੇ ਹੋ, ਉੱਚਾ ਚੱਕ ਚੱਕ ਸਕਦੇ ਹੋ ਜਾਂ ਦਿਸ਼ਾ ਚੇਂਜ ਕਰ ਸਕਦੇ ਹੋ।
ਹੂੰ
ਹਰ ਇੱਕ ਕੰਮ ਹੀ ਬਾਈ ਜੀ ਤੁਹਾਨੂੰ ਪਤਾ ਆਪਣੇ ਹਿੱਸੇ ਆਉਂਦਾ, ਮਾਲਕ ਨੇ ਕਿਰਪਾ ਕੀਤੀ ਆ, ਤੁਹਾਡੇ ਸਾਹਮਣੇ ਹੋ ਰਿਹਾ, ਕਰ ਰਹੇ ਆ।
ਬੂਟੇ ਬਾਈ, ਜੇ ਇਸ ਬਿਲਡਿੰਗ ਨੂੰ ਆਪਾਂ ਘੁਮਾਉਣਾ ਹੁੰਦਾ ਘੁਮਾ ਦਿੰਦੇ?
ਬਿਲਕੁਲ ਬਾਈ ਬਿਲਕੁਲ, ਕਿਉਂ ਨਹੀਂ, ਜ਼ਰੂਰ।
ਹਾਂ, ਐਡੀ ਬਿਲਡਿੰਗ ਨੂੰ
ਹਾਂ ਬਾਈ ਹਾਂ, ਘੁਮਾ ਦੇ ਬਿਲਕੁਲ ਜੀ, ਕਿਉਂਕਿ ਉਹਦੇ ਵਿੱਚ ਕਾਰਨ ਪਤਾ ਕਿ ਉਹਦਾ ਬੀਮ ਲੱਗਿਆ ਬਹੁਤ ਜ਼ਰੂਰੀ ਹੁੰਦਾ ਜੀ, ਨੀਚੇ ਵਾਲਾ ਆਰ ਸੀ ਸੀ ਹੋਣਾ ਬਹੁਤ ਜ਼ਰੂਰੀ ਹੁੰਦਾ, ਇੱਕ ਮਕਾਨ ਓਪਨ ਹੋਣਾ ਬਹੁਤ ਜ਼ਰੂਰੀ ਹੁੰਦਾ ਜਿਹੜੇ ਮਕਾਨਾਂ ਨੂੰ ਘੁਮਾਇਆ ਜਾਂਦਾ।
ਘੁਮਾ ਦੇਣਾ ਸੀ। ਹੈਂ ਯਾਰ, ਇੱਧਰ ਕੈਮਰੇ ਚੱਲਦੇ ਦੇਖੋ, ਕੈਮਰੇ ਆਹ ਦੇਖ ਚੱਲਦੇ ਕੈਮਰੇ। ਕਿਉਂ ਇਹ ਆ ਗੱਲ, ਇਹ ਆ ਬੂਟੇ ਦੀ ਚੜਾਈ। ਬੂਟੇ ਰਾਜਸਥਾਨ ਦੇ ਵਿੱਚ ਤੇਰੀ ਫੁੱਲ ਚੜਾਈ ਐ ਇਸ ਵਾਰ, ਫੁੱਲ ਚੜਾਈ ਹੈ।
ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਾਈ ਜੀ।
ਰਾਜਸਥਾਨ ਦੇ ਵਿੱਚ ਸਰਦਾਰ ਨੇ ਸਾਡਾ ਪੰਜਾਬੀਆਂ ਦਾ ਸਿਰ ਉੱਚਾ ਕਰਤਾ ਯਾਰ, ਗੱਲ ਮੁਕਾ ਦਿਓ। ਬੂਟੇ ਬਾਈ, ਜੇ ਬਾਈ ਚਾਂਸ ਯਾਰ ਆਹ ਕੰਮ ਮੈਂ ਸਿੱਖਣਾ ਹੋਵੇ, ਮੈਨੂੰ ਸਿਖਾ ਦਿਓਗੇ ਤੁਸੀਂ?
ਬਿਲਕੁਲ ਬਿਲਕੁਲ, ਕਿਉਂ ਨਹੀਂ ਬਾਈ ਜੀ।
ਜੇ ਕਿਸੇ ਹੋਰ ਬੰਦੇ ਨੇ ਇੰਨੀ ਤੁਰ ਗਈ ਆ, ਉਹ ਦੇਖੋ ਉਹ ਪਨਾਲੇ ਤੋਂ ਪਤਾ ਲੱਗਦਾ ਹਨਾ ਬਾਈ।
ਹਾਂਜੀ ਹਾਂਜੀ, ਹਜੇ ਦਸ ਮਿੰਟ ਹੋਏ ਜੀ ਤੋਰਦਿਆਂ ਨੂੰ ਆਪਾਂ ਨੂੰ, ਦਸਾਂ ਮਿੰਟਾਂ ਦੇ ਵਿੱਚ ਇਹ ਮੰਨ ਕੇ ਚੱਲੋ ਫੁੱਟ ਅੱਧੇ ਪੌਣੇ ਫੁੱਟ ਦੇ ਕਰੀਬ ਚਲੀ ਗਈ।
ਹਾਂ, ਅੱਧੇ ਫੁੱਟ ਉਹ ਦੇਖ ਪ੍ਰੀਤ ਚਲੀ ਗਈ, ਇੰਨੀ ਤੁਰ ਗਈ ਆ ਇਹ, ਇੰਨੀ ਤੁਰ ਗਈ ਆ। ਤੇ ਬਾਈ ਕੰਮ ਜੇ ਮੰਨ ਕੇ ਚਲੋ ਲੇਬਰ ਬੰਦਾ ਯਾਰ, ਕੋਈ ਵੀ ਬੰਦਾ ਸੁਪਨਾ ਰੱਖਦਾ ਵੀ ਜਿਵੇਂ ਬੂਟੇ ਨੇ ਕਰੇਟਾ ਲਈ ਆ ਯਾਰ, ਅਸੀਂ ਵੀ ਜ਼ਿੰਦਗੀ 'ਚ ਕੋਈ ਬਿਲਡਰ ਬਣ ਜਾਈਏ, ਆਏ ਬੂਟੇ ਵਾਂਗੂ ਸਾਡੀ ਚੜ੍ਹਾਈ ਹੋਵੇ, ਤੇ ਕੋਈ ਤੇਰੇ ਤੋਂ ਕੰਮ ਸਿੱਖ ਸਕਦਾ?
ਬਿਲਕੁਲ ਬਾਈ ਜੀ ਬਿਲਕੁਲ। ਹਾਂਜੀ ਬਾਈ, ਕਿਉਂ ਨਹੀਂ।
ਤੇ ਜਿਹੜਾ ਸਿੱਖੂ ਉਹਨੂੰ ਤਨਖਾਹ ਮਿਲੂਗੀ ਕਿ ਇਕੱਲਾ ਸਿਖਾਵਾਂਗੇ?
ਉਹਨੂੰ ਨਾ ਨਾ ਬਾਈ, ਉਹਨੂੰ ਤਨਖਾਹ ਵੀ ਦੇਵਾਂਗੇ, ਰੋਟੀ ਪਾਣੀ ਦਾ, ਰਹਿਣ ਦਾ ਮੁਹੱਈਆ ਕਰਾਵਾਂਗੇ, ਸਾਰਾ ਕੁਝ ਕਰਾਂਗੇ।
ਹੂੰ
ਜੇ ਵੀ ਆਪਣੇ ਨਾਲ ਕੋਈ ਕੰਮ ਦੇ ਸਿੱਖਣ ਦੇ ਮਸਲੇ ਦੇ ਵਿੱਚ ਵੀ ਕੋਈ ਕੰਟੈਕਟ ਕਰਨਾ ਚਾਹੁੰਦਾ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੇ, ਆਪਾਂ ਮੁੰਡਿਆਂ ਨੂੰ ਕੰਮ ਸਿਖਾਵਾਂਗੇ, ਕੰਮ ਦੇਵਾਂਗੇ ਵੀ, ਤੇ ਇਹ ਨਾਲ ਨਾਲ ਵੀ ਰੱਖ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਵੀ ਕਰਨਾ ਚਾਹਵੇ ਅਗਲੇ ਦੇ ਨਾਲ ਹਾਜ਼ਰ ਖੜੇ ਆ।
ਹੂੰ ਮੈਂ ਤੁਹਾਨੂੰ ਦੱਸਦਾ ਗੱਲ, ਬੂਟੇ ਬਾਈ ਨੇ ਮੈਨੂੰ ਪਤਾ ਕਿ ਦੇਖੋ ਇਹ ਹੁੰਦੀਆਂ ਰੱਜੀਆਂ ਸ਼ਖਸੀਅਤਾਂ, ਮੈਨੂੰ ਪਤਾ ਕੀ ਗੱਲ ਆਖੀ, ਮੈਨੂੰ ਕਹਿੰਦਾ ਮਾਲਕ ਨੇ ਓਨਾ ਕੁ ਕੰਮ ਓਨਾ ਕੁ ਨਾਮ ਦੇਤਾ ਕਿ ਆਪਾਂ ਹੁਣ ਭੁੱਖੇ ਨਹੀਂ ਮਰਦੇ, ਹੁਣ ਜੇ ਕੋਈ ਹੋਰ ਰੋਟੀ ਪੈਂਦਾ ਤਾਂ ਉਹਨੂੰ ਪਾ ਦਿਆਂਗੇ।
ਬਿਲਕੁਲ ਬਾਈ ਬਿਲਕੁਲ ਬਿਲਕੁਲ। ਮੈਂ ਤਾਂ ਬਈ ਕੰਮ ਆਪਦੇ ਕੋਲੋਂ ਵੀ ਦੇ ਕੇ ਜੇ ਕਰਨਾ ਚਾਹਵੇ ਮੈਂ ਉਹਨੂੰ ਕਰਵਾਉਣਾ ਚਾਹੂੰਗਾ ਵੀ ਕਰ ਲੇ।
ਹਾਂ, ਜੇ ਚੇਲਾ ਜਿਹਦਾ ਵੈਰੀਫਾਈਡ ਚੇਲਾ ਹੋਊ, ਜੀ ਤੇ ਮੋਹਰ ਲੱਗ ਗਈ ਬੂਟੇ ਦੀ, ਉਹਨੂੰ ਕੰਮ ਵੀ ਦੇਊਗਾ।
ਹਾਂ ਬਿਲਕੁਲ ਬਾਈ ਬਿਲਕੁਲ, ਕੰਮ ਵੀ ਦੇ ਕੇ ਕੰਮ ਕਰਵਾ ਲਾਂਗੇ, ਗੱਲ ਹੀ ਕੋਈ ਨਹੀਂ।
ਤੁਸੀਂ ਇਹ ਸੋਚੋ।
ਬੰਦਾ ਇਹ ਜ਼ਿੰਮੇਵਾਰੀ ਰੱਖਣ ਜੋਗੀ ਹਿੰਮਤ ਰੱਖਦਾ ਹੋਵੇ ਵੀ ਮੈਂ ਕੰਮ ਬੂਟੇ ਤੋਂ ਸਿੱਖਿਆ, ਮੈਂ ਬੂਟੇ ਨਾਲ ਕੰਮ ਰਹਿ ਕੇ ਕੀਤਾ, ਇਹ ਗੱਲ ਕਹਿਣ ਇਹ ਨਹੀਂ ਵੀ ਆ ਕੇ ਕੋਈ ਮੈਨੂੰ ਕਹਿ ਦੇ ਵੀ ਬਾਈ ਆ ਮੈਨੂੰ ਕੰਮ ਦੇ ਦੇ ਮੈਂ ਕੰਮ ਕਰਨਾ, ਉਹ ਨਹੀਂ, ਮੇਰੀ ਤਸੱਲੀ ਹੋਵੇ ਵੀ ਹਾਂ ਮੈਨੂੰ ਕੰਮ ਸਿਖਾਇਆ।
ਹਾਂ, ਤੁਸੀਂ ਦੇਖੋ ਕੰਮ ਸਿਖਾਊਗਾ, ਕੰਮ ਸਿਖਾਉਣ ਵੇਲੇ ਤਨਖਾਹ ਦੇਊਗਾ, ਤੇ ਫੇਰ ਜਦੋਂ ਤੁਹਾਡੇ ਤੇ ਲੱਗ ਗਈ ਮੋਹਰ ਕਿ ਆਹ ਬੂਟੇ ਦਾ ਪੱਕਾ ਚੇਲਾ ਬਣ ਗਿਆ, ਉਦੋਂ ਬਾਅਦ ਕੰਮ ਵੀ ਦੇਊ।
ਬਿਲਕੁਲ ਬਾਈ। ਹਾਂਜੀ, ਬਸ ਦੂਸਰੀ ਗੱਲ ਇਹ ਆ ਵੀ ਆਪਣਾ ਉਹ ਕੱਚਾ ਕੰਮ ਹੈ ਨਹੀਂ, ਆਪਾਂ ਸੱਟ ਆਪਾਂ ਰਜਿਸਟਰਡ ਆ ਬਾਈ ਪੰਜਾਬ ਸਰਕਾਰ ਤੋਂ।
ਹੂੰ
ਕੰਮ ਕਰਦੇ ਸਮੇਂ ਜਾਨੀ ਮਾਲੀ ਕੋਈ ਵੀ ਨੁਕਸਾਨ ਹੁੰਦਾ, ਬੰਦਿਆਂ ਦੇ ਕੋਈ ਸੱਟ ਫੇਟ ਲੱਗਦੀ, ਕੋਈ ਬਿਲਡਿੰਗ ਨੂੰ ਪ੍ਰੋਬਲਮ ਆਉਂਦੀ ਹੈ, ਉਹਦੀ ਜ਼ਿੰਮੇਵਾਰੀ ਆਪਣੀ ਹੁੰਦੀ ਹੈ।
ਹੂੰ ਵਾਹ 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 ਵਾਹ।
ਬੂਟੇ ਬਾਈ, ਜਿਵੇਂ ਹੁਣ ਆਹ ਇਮਾਰਤ ਆ ਹਨਾ, ਇਹਦੇ ਬਾਰੇ ਮੈਨੂੰ ਇਹ ਪਤਾ ਲੱਗਿਆ ਤੁਹਾਡੇ ਤੋਂ, ਕਹਿੰਦੇ ਵੀ ਜਿਹੜੇ ਮਾਲਕ ਆ ਉਹ ਇਹ ਸੋਚ ਰਹੇ ਸੀ ਇਮਾਰਤ ਬਾਰੇ, ਉਹ ਕਹਿੰਦੇ ਵੀ ਇੰਨਾ ਨਾਂ, ਇੰਨੀ ਸ਼ੋਹਰਤ, ਇੰਨੇ ਲੋਕਾਂ ਨਾਲ ਸੰਬੰਧ ਸਾਡੇ ਇਮਾਰਤ ਨੇ ਬਣਾਏ, ਉਹ ਕਿਸੇ ਵੀ ਹਾਲਤ 'ਚ ਇਹਨੂੰ ਤੋੜਨਾ ਨਹੀਂ ਸੀ ਚਾਹੁੰਦੇ।
ਜੀ। ਬਿਲਕੁਲ ਬਾਈ, ਉਹਨਾਂ ਨੇ ਦੋ ਦੁਕਾਨਾਂ ਨਹੀਂ ਤੋੜੀਆਂ ਬਾਈ ਪਹਿਲੀਆਂ ਜਿਹੜੀਆਂ ਢਾਉਣ ਲੱਗ ਗਏ ਸੀ ਆ ਕੇ।
ਹਾਂ
ਇਹ ਵੀ ਉਹਨਾਂ ਨੂੰ ਮੈਂ ਆਖਿਆ ਸੀ, ਮੈਂ ਕਿਹਾ ਚਲੋ ਹੁਣ ਇਹ ਟੁੱਟ ਜੇ ਗਈਆਂ ਨੂੰ ਤੋੜ ਦਿਓ। ਕਹਿੰਦੇ ਨਹੀਂ ਬੂਟਾ ਸਿੰਘ ਤੁਸੀਂ ਨਾਲ ਲਿਜਾ ਸਕਦੇ ਹੋ।
ਹਾਂ
ਮੈਂ ਕਿਹਾ ਬਿਲਕੁਲ। ਕਹਿੰਦੇ ਪਰ ਫਿਰ ਆਪਾਂ ਇਹਨੂੰ ਨਾਲ ਹੀ ਲੈ ਕੇ ਚੱਲਾਂਗੇ। ਵੀ ਜੋ ਅੱਜ ਇੱਧਰਲਾ ਪੈਲਸ ਜਾਂ ਹੋਟਲ ਕਹਿ ਲਈਏ, ਇਹ ਚੀਜ਼ ਬਣੀ ਆ ਤਾਂ ਦੋ ਦੁਕਾਨਾਂ ਦੀ ਬਦੌਲਤ ਆ ਜੀ।
ਹੂੰ ਹੂੰ ਅੱਛਾ ਅੱਛਾ, ਉਹ ਜਿਹੜੀਆਂ ਦੋ ਉਹ ਤੋੜਨ ਲੱਗੇ ਸੀਗੇ ਉਹਨਾਂ ਦੀ ਬਦੌਲਤ ਹੀ ਆ।
ਬਿਲਕੁਲ ਬਾਈ ਬਿਲਕੁਲ।
ਤੇ ਬਾ ਯਾਰ ਬੂਟੇ ਬਾਈ, ਤੂੰ ਤਾਂ ਪੁੰਨ ਲੈ ਲਿਆ ਯਾਰ, ਹੈਂ? ਇੰਨੇ ਲੋਕਾਂ ਨੂੰ ਐਂਟਰਟੇਨ ਕਰ ਰਿਹਾ ਅੱਜ। ਕਿਸੇ ਵੀ ਕਬੱਡੀ ਦੇ ਕੱਪ ਨਾਲੋਂ ਸ਼ਾਮ ਨੂੰ ਇੱਥੇ ਇਕੱਠ ਵੱਧ ਹੋ ਜਾਣਾ।
ਬਹੁਤ ਤੜਕੇ ਬਾਈ, ਬਹੁਤ ਅੱਜ ਸੀਗਾ ਬਕਰੀਦ ਸੀਗੀ ਅੱਜ, ਇੱਥੇ ਆਏ ਸੀਗੇ, ਇੱਥੇ ਨਮਾਜ਼ ਕਰਨ ਆਏ ਵੇ, ਬਹੁਤ ਸੰਗਤ ਇੱਥੇ ਸੁਬਾਹ ਜ਼ਿਆਦੇ ਸੀਗੀ ਤੇ ਇਹਦਾ ਸੱਤ ਅੱਠ ਵਜੇ ਖਾਲੀ ਹੋਇਆ, ਬਹੁਤ ਵੱਡੇ ਪੱਧਰ ਤੇ ਲੋਕ ਸੀਗੇ।
ਹਾਂ ਹਾਂਜੀ ਹੂੰ ਹੂੰ ਬਾਈ ਮੈਂ ਤੈਨੂੰ ਇਹ ਗੱਲ ਦੱਸਦਾ ਵੀ ਇੱਥੇ ਲੋਕ ਤੈਨੂੰ ਆ ਕੇ ਸਵਾਲ ਪੁੱਛਦੇ ਆ ਵੀ ਇਹ ਹੋ ਜਾਊਗਾ।
ਹਾਂ ਬਾਈ ਹਾਂ, ਕਈ ਤਾਂ ਇਹੋ ਜਿਹੇ ਸਵਾਲ ਵੀ ਪੁੱਛਦੇ ਵੀ ਯਾਰ ਐਂ ਕਿੱਥੋਂ ਕਿਵੇਂ ਕਰ ਦੋਗੇ। ਮੈਂ ਕਹਿੰਦਾ ਬਾਈ ਤੁਸੀਂ ਦੇਖਿਓ, ਸਾਨੂੰ ਕਰਨ ਲੱਗਣ ਤੋਂ ਫਿਰ ਦੱਸਿਓ।
ਇਹਦੇ ਤੇ ਯਾਰ ਬਾਬੇ ਹਨੂਮਾਨ ਦੀ ਕਿਰਪਾ, ਇਹ ਬੰਦਾ ਪਹਾੜ ਚੱਕ ਕੇ ਲਿਜਾ ਸਕਦਾ।
ਨਹੀਂ ਜੀ ਧੰਨਵਾਦ।
ਹੈਂ, ਸ਼ੁਕਰ ਆ ਵਾਹਿਗੁਰੂ ਦਾ ਵੀ ਇਹ ਬੰਦਾ ਲਿਜਾ ਸਕਦਾ। ਜੇ ਇਹਨੇ ਕੋਈ ਪਹਾੜੀ ਪਹੂੜੀ ਹਿਮਾਚਲ ਦੇ ਵਿੱਚ ਕਿਸੇ ਵੀ ਬੰਦੇ ਨੇ ਹਲਵਾਉਣੀ ਹੋਈ, ਸਰਕਾਰ ਨੇ ਕੋਈ ਡਿੱਕਾ ਲੱਗਦਾ ਹੋਇਆ ਰਾਹ ਰੂਹ ਨੂੰ, ਤੇ ਉਹ ਸੰਪਰਕ ਦੂਗਾ ਤਾਂ ਹੁਣ ਪਹਾੜੀ ਹਲਾ
ਬਿਲਕੁਲ, ਹੁਣ ਤਾਂ ਪਹਾੜੀ ਵਾਲਾ ਕੰਮ ਹੀ ਰਹਿ ਗਿਆ, ਕਿਉਂਕਿ ਪਹਾੜੀ ਨਾਲੋਂ ਬਾਈ ਜੀ ਇਹ ਘੱਟ ਨਹੀਂ। ਇਸ ਨੂੰ ਚਾਰ ਮੰਜ਼ਲਾਂ ਤੁਸੀਂ ਦੇਖ ਲਓ ਵੀ ਆਪਾਂ ਚ ਤਾਂ ਨੂੰ ਝਾਕਦੇ ਆ, ਮੈਂ ਤਾਂ ਆਪ ਨੂੰ ਫੀਲ ਹੁੰਦਾ ਵੀ ਮੈਂ ਆਪਣੇ ਆਪ ਨੂੰ ਫੀਲ ਕਰਦਾ ਵੀ ਮਹਾਰਾਜ ਦੀ ਸ਼ੁਕਰ ਆ ਵੀ ਮੈਂ ਕੰਮ ਕਰ ਰਿਹਾ ਇਹ, ਉਹਦਾ ਧੰਨਵਾਦ ਆ ਵੀ ਉਹਨੇ ਆਪਾਂ ਨੂੰ ਐਡਾ ਹੁਨਰ ਬਖਸ਼ਿਆ।
ਹਾਂ ਐ ਪੱਗ ਤੇ ਹਾਂ ਹਾਂ ਹੁਣ ਤਾਂ ਸਾਡੀ ਇਹ ਬੇਨਤੀ ਆ ਵੀ ਕਿਸੇ ਸਰਕਾਰ ਨੇ ਬਾਈ ਚਾਂਸ ਕੋਈ ਪਹਾੜੀ ਡਿੱਕਾ ਲਾਉਂਦੀ ਹੋਵੇ ਤਾਂ ਪਹਾੜੀ ਬਣੀ ਤਣੀ ਇਹ ਮਾਲਕ ਦੀ ਕਿਰਪਾ ਨਾਲ, ਅੱਜ ਵਾਹਿਗੁਰੂ ਦੀ ਇੰਨੀ ਕਿਰਪਾ, ਐਡੀ ਸੋਹਣੀ ਟੀਮ ਆ।
ਹਾਂਜੀ
ਇਧਰਲੇ ਪਾਸੇ ਦੇਖੋਗੇ ਐਡੀ ਸੋਹਣੀ ਟੀਮ ਆ, ਤੇ ਇਹੋ ਜਿਹੀਆਂ ਇੱਕ ਦੋ ਤਿੰਨ ਇਮਾਰਤਾਂ ਤੇ ਹੋਰ ਵੀ ਕੰਮ ਚੱਲੀ ਜਾਂਦਾ ਹੋਊ।
ਬਿਲਕੁਲ ਬਿਲਕੁਲ, ਚਾਰ ਜਗ੍ਹਾ ਆਪਣਾ ਹੋਰ ਕੰਮ ਚੱਲ ਰਿਹਾ ਬਾਈ।
ਹੂੰ
ਤੇ ਇਸ ਆਪਾਂ ਇੱਥੇ ਤਾਂ ਹੁਣ ਵਿੱਚੋਂ ਮੁੰਡੇ ਕੱਢ ਕੱਢ ਕੇ ਲਿਆਂਦੇ, ਤੇ ਇਸ ਵਕਤ ਮੇਰੇ ਹਿਸਾਬ ਨਾਲ ਵੀ ਨਹੀਂ ਵਾਲੇ ਇੱਥੇ ਆਪਣੇ ਪੰਜਾਹ ਮੁੰਡੇ ਕੰਮ ਕਰ ਰਹੇ ਆ।
ਹੂੰ ਹਾਂ, ਇੱਕ ਗੱਲ ਹੋਰ ਆ, ਅੱਜ ਦੇ ਦਿਨ ਇਹ ਬੰਦੇ ਕੋਲੇ ਕੰਮ ਦੀ ਕਮੀ ਨਹੀਂ। ਇਹ ਬੰਦਾ ਸਿਰਫ ਰਾਜਸਥਾਨ 'ਚ, ਇਹ ਮੈਨੂੰ ਫੋਨ ਕੀਤਾ ਬਾਈ ਨੇ, ਕਹਿੰਦਾ ਰਾਜਸਥਾਨ 'ਚ ਆਪਣੀ ਚੜ੍ਹਾਈ ਆ ਫੁੱਲ ਸਰਦਾਰਾਂ ਦੀ, ਵੀ ਸਰਦਾਰ ਨੇ ਬਿਲਡਿੰਗ ਚੱਕ ਕੇ ਪਿੱਛੇ ਕਰਤੀ ਵੀ ਆਪਾਂ ਉਹ ਚੀਜ਼ ਦਿਖਾਉਣੀ ਆ, ਤੇ ਤਾਂ ਕਰਕੇ ਆਇਆ ਸੱਜਣੋ।
ਬਿਲਕੁਲ ਬਿਲਕੁਲ ਬਾਈ,
ਕੰਮ ਦੀ ਮਾਲਕ ਦੀ ਕਿਰਪਾ ਨਾਲ ਕੋਈ ਕਮੀ ਨਹੀਂ। ਕਿਸੇ ਇਮਾਰਤ ਦੇ ਥੱਲੇ ਭੋਰਾ ਪੱਟਣਾ ਹੋਵੇ, ਕੋਈ ਇਮਾਰਤ ਥੱਲੇ ਲਿਜਾਣੀ ਹੋਵੇ, ਕੋਈ ਇਮਾਰਤ ਦੇ ਥੱਲੇ ਬੇਸਮੈਂਟ ਬਣਾਉਣਾ ਹੋਵੇ, ਕੋਈ ਇਮਾਰਤ ਚਵਾਰਾ ਚੱਕ ਕੇ ਥੱਲੇ ਲਿਆਉਣਾ ਹੋਵੇ, ਚਾਹੇ ਥੱਲਿਓਂ ਚੱਕ ਕੇ ਤਾਂ ਚਵਾਰੇ ਤੇ ਕਰ ਦੇਣਾ।
ਹਾਂ, ਮਕਾਨ ਥੱਲੇ। ਬਿਲਕੁਲ ਜੀ ਜੀ ਬਿਲਕੁਲ ਬਿਲਕੁਲ। ਜਿਵੇਂ ਦੋ ਮੰਜ਼ਲੀ ਨੂੰ ਆਪਾਂ ਇੱਕ ਮੰਜ਼ਲੀ ਕਰਨਾ ਤੇ ਇੱਕ ਮੰਜ਼ਲੀ ਨੂੰ ਤਿੰਨ ਮੰਜ਼ਲੀ ਬਣਾਉਣਾ ਬਾਈ ਜੀ ਸਾਰੇ। ਬਾਕੀ ਖੜੇ ਮਕਾਨ ਨੂੰ ਥੱਲਿਓਂ ਆਪਾਂ ਹਾਲ ਬਣਾਉਣਾ, ਕਈ ਮਕਾਨ ਬੈਠ ਜਾਂਦੇ ਆ, ਉਹਦੇ ਥੱਲੇ ਆਪਾਂ ਬੀਮ ਪਾਉਣਾ। ਖੜੇ ਮਕਾਨ ਥੱਲੇ ਅਗਲਾ ਕਹਿੰਦਾ ਮਕਾਨ ਸਭ ਤੇ ਐਵੇਂ ਸੇਫ ਰਵੇ, ਥੱਲੇ ਬਾਈ ਬੀਮ ਪਾ ਦਿਓ।
ਹੂੰ
ਉਹ ਚੀਜ਼ਾਂ ਸਾਰੀਆਂ ਆਪਣੇ ਹਿੱਸੇ ਆਉਂਦੀਆਂ ਜੀ।
ਹਾਂ ਬਈ, ਮਤਲਬ ਇਮਾਰਤ ਨੂੰ ਤੁਸੀਂ ਸੋਚ ਨਹੀਂ ਸਕਦੇ ਕਿ ਕੋਈ ਐਂ ਕਰ ਸਕਦਾ, ਜਿਹੜਾ ਕੁਝ ਤੁਸੀਂ ਸੋਚ ਨਹੀਂ ਸਕਦੇ ਉਹ ਬੂਟਾ ਕਰ ਸਕਦਾ।
ਐਂ ਮੈਂ ਆਪਣੇ ਨਿਹਾਲ ਸਿੰਘ ਵਾਲੇ ਮੁੰਡੇ ਨੂੰ ਇੱਕ ਨੂੰ ਮਿਲਿਆ ਤੇ ਮੈਨੂੰ ਮੈਂ ਕਿਹਾ ਕਹਿੰਦਾ ਕਿੱਥੇ ਕੰਮ ਚੱਲਦਾ, ਮੈਂ ਕਿਹਾ ਰਾਜਸਥਾਨ ਆ।
ਹੂੰ
ਕਹਿੰਦਾ ਰਾਜਸਥਾਨ ਯਾਰ ਹੋਰ ਮਿਸਤਰੀ ਹੈ ਨਹੀਂ। ਮੈਂ ਕਿਹਾ ਬਾਈ ਡਾਕਟਰ ਤਾਂ ਆਪਣੇ ਮੋਗੇ ਵੀ ਆ, ਲੁਧਿਆਣੇ ਵੀ ਆ, ਪੀਜੀਆਈ ਕਾਹਤੋਂ ਜਾਂਦੇ ਆ?
ਹੂੰ ਹਾਂ,
ਦੂਜੀ ਗੱਲ ਨਹੀਂ ਕੀਤੀ ਉਹਨੇ।
ਇਹ ਵੱਡੇ ਆਪਰੇਸ਼ਨ ਕਰਦਾ।
ਬਿਲਕੁਲ ਜੀ, ਧੰਨਵਾਦ।
ਕੋਈ ਪੱਟੀਆਂ ਪੁੱਟੀਆਂ ਤਾਂ ਹਰੇਕ ਬੰਨੀ ਜਾਂਦਾ ਹੁੰਦਾ, ਮਾੜਾ ਮੋਟਾ ਟਾਂਕਾ ਟੱਲਾ ਵੀ ਹਰੇਕ ਲਾ ਲੈਂਦਾ ਹੁੰਦਾ, ਪਰ ਵੱਡਾ ਆਪਰੇਸ਼ਨ ਜਿਹੜਾ ਵੱਡਾ ਆਪਰੇਸ਼ਨ ਹੁੰਦਾ, ਵੱਡਾ ਆਪਰੇਸ਼ਨ ਇਹ ਕਰਦਾ।
ਬਿਲਕੁਲ ਬਾਈ,
ਹੈਂ, ਵੱਡਾ ਆਪਰੇਸ਼ਨ ਵੀ ਕਰਦਾ ਤੇ ਵੱਡਾ ਆਪਰੇਸ਼ਨ ਬੰਦੇ ਦੀ ਵੱਡੀ ਬਿਮਾਰੀ ਨੂੰ ਵੀ ਦੂਰ ਕਰਦਾ।
ਬਸ ਧੰਨਵਾਦ ਆ ਬਾਈ ਮਾਲਕ ਦਾ। ਬਸ ਤੁਸੀਂ ਐਂ ਕਹਿ ਲਓ ਵੀ ਜੇ ਕੋਈ ਮਕਾਨ ਤੁਹਾਡਾ ਉੱਚਾ ਚੁੱਕਣਾ, ਮੂਵ ਕਰਨਾ, ਦਿਸ਼ਾ ਚੇਂਜ ਕਰਨੀ ਆ, ਕੋਈ ਬੀਮ ਪਾਉਣਾ, ਕੋਈ ਖੜੇ ਮਕਾਨ ਥੱਲੇ ਬੇਸਮੈਂਟ ਬਣਾਉਣੀ ਆ, ਸਾਰੀਆਂ ਚੀਜ਼ਾਂ ਬਾਈ ਕਰ ਦਿਆਂਗੇ।
ਹਾਂ ਹਾਂ ਹੂੰ
ਇੱਕ ਵਾਰੀ ਕੰਟੈਕਟ ਕਰੋ। ਬਾਕੀ ਸਰ ਥੋੜਾ ਤੇਜ਼ੀ ਨਾ ਕਰਿਆ ਕਰੋ, ਥੋੜਾ ਸਮਾਂ ਦੇ ਦਿਆ ਕਰੋ। ਜੇ ਮੈਥੋਂ ਕਰਵਾਉਣਾ ਚਾਹੋ ਤਾਂ ਮੈਂ ਤੁਹਾਡਾ ਕੰਮ ਇੱਕ ਨੰਬਰ ਕਰਕੇ ਦੇਊਂਗਾ।
ਇੱਕ ਹੋਰ ਗੱਲ, ਜਿਹੜੀ ਗੱਲ ਇਹ ਆ, ਤੁਸੀਂ ਮਕਾਨ ਪਾਇਆ, ਆਮ ਤੌਰ ਤੇ ਇੱਕ ਆਪਣੇ ਪੰਜਾਬ ਦੇ ਵਿੱਚ ਕਹਾਵਤ ਆ ਵੀ ਮਕਾਨ ਪਾਉਣ ਤੋਂ ਮਗਰੋਂ ਬੰਦੇ ਨੂੰ ਅਕਲ ਆਉਂਦੀ ਆ ਵੀ ਐਂ ਨਹੀਂ ਐਂ ਕਰਨਾ ਸੀ। ਸਾਰੀ ਜ਼ਿੰਦਗੀ ਪਛਤਾਉਣਾ ਨਹੀਂ, ਇਹ ਨਹੀਂ ਸੋਚਣਾ ਸਾਥੋਂ ਗਲਤੀ ਹੋ ਗਈ ਆ। ਜੋ ਵੀ ਤੁਹਾਡੇ ਮਕਾਨ 'ਚ ਗਲਤ ਹੋ ਗਿਆ ਉਹ ਇਹ ਸਹੀ ਕਰ ਦੂਗਾ।
ਬਿਲਕੁਲ ਬਾਈ, ਕੋਈ ਲੌਬੀ ਭੀੜੀ ਬਣ ਗਈ, ਕੋਈ ਵਾਸ਼ਰੂਮ, ਕੋਈ ਹੋਰ ਕੋਈ ਵੀ ਚੀਜ਼ ਆਪਣੇ ਚਾਹੁੰਦੇ ਵੀ ਉੱਤੇ ਬਿਲਡਿੰਗ ਬਣੀ ਵੀ ਯਾਰ ਥੱਲੇ ਅਸੀਂ ਚੇਂਜ ਕਰਨਾ ਚਾਹੁੰਦੇ ਆ, ਠੀਕ ਆ, ਤੀਜੀ ਮੰਜ਼ਿਲ ਬਣੀ ਆ ਦੂਜੀ ਮੰਜ਼ਿਲ ਤੇ ਚੇਂਜ ਕਰਨਾ ਚਾਹੁੰਦੇ, ਹਰ ਇੱਕ ਚੀਜ਼ ਕਰ ਕੇ ਦੇਵਾਂਗੇ।
ਕਈ ਬੰਦੇ ਨੇ ਕੋਠੀ ਥੱਲੇ ਪਾ ਲਈ ਆ, ਹੁਣ ਦਿਮਾਗ 'ਚ ਆਉਂਦਾ ਵੀ ਯਾਰ ਥੱਲੇ ਤਾਂ ਇੱਕ ਹਾਲ ਹੀ ਰੱਖਣਾ ਸੀ, ਕੋਠੀ ਤਾਂ ਆਪਾਂ ਉੱਤੇ ਪਾਉਣੀ ਸੀ। ਕੋਈ ਟੈਨਸ਼ਨ ਨਹੀਂ, ਕੋਠੀ ਨਾ ਢਾਓ, ਚੁੱਪ ਕਰਕੇ ਥੱਲਿਓਂ ਕੋਠੀ ਤਾਂ ਚਕਾ ਲਓ, ਥੱਲੇ ਹਾਲ ਬਣ ਜੂ, ਥੱਲੇ ਲੈਂਟਰ ਪੈ ਕੇ ਹਾਲ ਬਣ ਜੂ, ਸਭ ਕੁਝ ਕਰ ਦੂ ਯਾਰ ਇਹ ਬੰਦਾ, ਕੁਝ ਵੀ ਕਰ ਸਕਦਾ।
ਬਿਲਕੁਲ ਬਾਈ।
ਨੰਬਰ ਨੋਟ ਕਰ ਲਓ, ਫੋਨ ਕਰ ਲਿਓ, ਤੇਜ਼ੀ ਨਾ ਕਰਿਓ, ਕੰਮ ਹੌਲੀ ਕਰੂ ਪਰ ਸਿਰਾ ਕਰੋ।